ਤੁਸੀਂ ਇੱਧਰ ਆਓ ਸਾਈਡ ਤੋਂ ਦੰਗਾਂ ਦੇ ਦੇਣਾ ਤੁਹਾਡੀਆਂ ਦੰਗਾਂ ਦੇਖਦੇ ਆ ਕੋਈ ਡਾਂਗਾ ਤੁਸੀਂ ਕੋਈ ਗੱਲ ਇਕੱਲੇ ਇਕੱਲੇ ਨਾ ਚੜਕਾਇਆ ਫੇਰ ਰੱਖਿਓ ਮਰਨਾ ਆਇਆ ਤਾਂ ਨੂੰ ਦਿਖਾਉਂਦੇ ਆ ਅਸੀਂ ਹੁਣ ਖਾਲਸਾ ਹੁੰਦਾ ਕੀ ਹੈ ਅੱਛੇ ਗੱਲ ਕਰ ਮਰਾ ਪਾਕੇ ਆਪਕੋ ਜੀ ਨਾ ਕਦੇ ਚੋੜ ਨਾ ਦਿਓ ਮੇਰੀ ਗੱਲ ਸੁਣੋ ਮੇਰੀ ਮੇਰੀ ਗੱਲ ਸੁਣੋ ਹੁਕਮਨਾਮਾ ਸਾਹਿਬ ਲੈ ਕੇ ਸੋਖਾ ਸੰ ਕਰ ਦੋ ਬਸ ਆਪਾਂ ਗੱਲ ਕਰ ਰਹੇ ਹਾਂ ਕੰਮ ਖਰਾਬ ਹੋ ਜੂ ਗੇਟ ਗੁੱਟ ਦਾ ਚੱਕ ਲੈਣਾ ਸੀ ਸਾਹਿਬ ਹਾਂ ਕਾਨੂੰਨ ਉਹ ਕਰਦੇ ਤੁਸੀਂ ਹੁਕਮਨਾਮਾ ਸਾਹਮਣੇ ਲੈਣ ਤੋਂ ਬਾਅਦ ਹੋ ਗੋ ਤੁਹਾਡੇ ਅੰਦਰ ਮੁਸਲਮਾਨ ਬੋਲਦਾ ਵਜੀਰ ਖਾਨ ਹੱਥ ਨਹੀਂ ਮੜਨਾ ਮਰਜੀ ਤੇਰਾ ਹੱਥ ਨਹੀਂ ਫੜਨਾ ਮਾਦਮ ਦੱਸਾਂ ਕਿਹੜਾ ਬੰਦਾ ਹੈ ਤੇਰਾ ਹੱਥ ਨਹੀਂ ਫੜਨਾ ਤੇਰੀ ਨੂੰ ਤੇਰੀ ਨੂੰ ਬਾਬਾ ਹੱਥ ਫੜੇਗਾ ਹਾਂ ਹੱਥ ਨਹੀਂ ਮੜਨ ਜੀ ਨਾਲ ਕਿਹ ਕਹਿੰਦਾ ਹੱਥ ਨਾਲ ਹੀ ਰਹਿਣਾ ਤੇਰਾ ਪਾਸੋਂ ਦਾ ਬਾਬਾ ਨਹੀਂ ਰਹਿਣਾ ਜਰਾ ਕੋਈ ਗੱਲ ਕੋਈ ਗੱਲ ਲਾਈਵ ਹੀ ਚੱਲਣ ਦੇ ਆ ਗੱਲ ਸੁਣ ਲੋ ਬਾਬਾ ਜੀ ਦੀ 200 ਰੁਪਏ ਵਾਲੇ ਇੱਧਰ ਆਓ ਬਾਬਾ ਜੀ ਖਾਲ 200 ਰੁਪਏ ਵਾਲੇ ਜਰਾ ਆਓ ਯਾਰ ਸਾਰੇ ਆਪਾਂ ਪਾਸੇ ਕਰਦੇ ਆ ਜੀ ਸੁਣੋ ਕਰਦਾ ਆਓ ਆਓ ਓਏ ਬੜਾ ਪੁਰਾਣਾ ਨਿਰਮਾਣ ਥੋੜੀ ਕਰਦੀ ਆਇਓ ਉੱਪਰ ਜਾਓ ਆਈਏ ਉੱਪਰ ਦੀ ਆ ਜਾਓ ਮੈਂ ਉਹ ਤਾਂ ਨਹੀਂ ਕਹਿੰਦਾ ਉੱਪਰ ਦੀ ਆਇਓ ਉੱਪਰ ਦੀ ਨਹੀਂ ਗੱਲ ਚੱਲਦਾ ਹੋਵੇ ਬਨਾਮਾ ਬਾਅਦ ਚ ਹੋਇਆ ਹੈ ਫਿਰ ਉਹਦਾ ਮੇਰੇ ਨਾਲ ਨਹੀਂ ਲੱਦਣੇ ਕਿਉਂਕਿ ਪਾਉਣਾ ਨਹੀਂ ਕਿਉਂਕਿ ਥੋੜੀ ਤੇ ਬੰਦ ਹੋਇਆ ਸੀ ਅਬਾ ਜੀ ਹੈਲੋ ਉਸ ਤੋਂ ਪਹਿਲਾਂ ਤੁਸੀਂ ਤਿਆਰ ਬਾਜੀ ਮੇਰੇ ਜਦੋਂ ਇੱਥੇ ਇਹਨਾਂ ਜੰਦੂ ਦਾ ਕੋਈ ਪਤਾ ਵਾਹ ਜੀ ਕੀ ਫੱਤੇ ਪਾਈਆਂ ਨੂੰ ਬੇਨਤੀ ਹੈ ਭਾਈ ਪੰਡਾ ਚਾਕੇ ਪਹੁੰਚੋ ਕਿ ਵਿਚਕਾਰ ਉੱਪਰ ਦੀ ਆ ਜਾਓ ਕਿ ਉੱਪਰ ਦੀ ਆ ਜਾਓ ਕਿ ਉੱਪਰ ਦੀ ਆਓ ਬੰਦੇ ਉੱਪਰ ਦੀ ਲਾ ਦੇ ਯਾਰ ਮਾਤਾ ਉੱਪਰ ਦੀ ਉੱਪਰ ਦੀ ਲਾ ਦੇ ਯਾਰ ਬੈਠ ਜਾ ਨਾ ਨਾ ਸਾਡਾ ਫੜ ਕੇ ਨਾ ਬਣਾਓ ਲੋੜ ਨਹੀਂ ਨਾ ਨਾ ਬਿਲਕੁਲ ਨਹੀਂ ਹਾਂ ਉੱਪਰ ਦੀ ਪਰਾਂ ਨਹੀਂ ਲਾ ਜਾਓ ਜੀ ਅੱਗੇ ਖੜਾ ਨਾ ਅੱਗੇ ਬਣਾਓ ਅੱਗੇ ਖੜੋ ਮਤਾ ਜੀ ਐਲਾਈਨ ਬਣਾ ਲਖਾ ਜੀ ਤਰਨਾ ਦਾ ਨਹੀਂ ਲੈ ਕੇ ਰਹਿਣਾ ਨਹੀਂ ਲੈ ਕੇ ਜਾਣੀ ਸਾਡੀ ਲਾਜ ਜਨਦਾਦ ਤੇ ਕੂ ਕਰਦੀ ਆ ਬਈ ਯਾਰ ਸਾਡੀ ਬੇਨਤੀ ਪਿੱਛੇ ਹੋਏ ਬੋੜਾ ਪਿੱਛੇ ਪੈ ਕੇ ਸੈਂਟ ਫੁੱਟ ਪਿੱਛੇ ਨਾਲੇ ਅਸੀਂ ਨਾਲੇ ਕੱਢ ਦਿਓ ਕੋਈ ਗੱਲ ਨਹੀਂ ਬੋਲਦੇ ਜੱਜਾ ਉਹ ਕਰ ਜਾਓ ਬੇ ਆਸਤੋ ਨਾਮ ਵਾਹਿਗੁਰੂ ਆਸਤੋ ਨਾਮ ਵਾਹਿਗੁਰੂ ਓਏ ਜਦੋਂ ਹੁਣ ਕਹਿੰਦੇ ਕਰ ਸਮਝ ਲੱਗਿਆ ਜੀ ਕਹਿੰਦੇ ਸੀ ਲੱਗਦਰਦੇ ਗੱਲਾਂ ਵਿੱਚ ਜੇ ਨਹੀਂ ਕਰਨਗੇ ਫਿਰ ਆਪਾਂ ਕਿਹੜਾ ਬਾਰੇ ਬਾਤ ਕਰੀਏ ਆਪਾਂ ਬਾਰੇ ਜੰਗਰੂਆ ਕਿ ਆ ਪਉਣੀ ਆ ਕਿੱਥੇ ਸਿੱਧਾ ਆ ਆ ਗਈ ਸੱਤੋ ਨਰੇ ਆਪਣੀ ਗਾਹਾਂ ਨੂੰ ਸੰਗਤ ਸਾਰੀ ਕਹਿੰਦੀ ਐ ਵੀ ਜੇ ਕੋਈ ਤੁਹਾਨੂੰ ਦਿੱਕਤ ਆਉਂਦੀ ਐ ਧਿਆਨ ਨਾਲ ਗੱਲ ਸੁਣੋ ਵੀ ਉਹ ਦੱਸ ਕੇ ਜਾਓ ਅਸੀਂ ਤੁਹਨੇ ਹੱਲ ਕਰਾਂਗੇ ਬੜੀਆਂ ਵੀ ਸਵੇਰ ਨੂੰ ਚੱਕ ਦਿੰਨੇ ਆ ਧਿਆਨ ਨਾਲ ਅਗਲੀ ਗਰਮਿੰਟ ਕੋਲ ਨਾਲ ਆ ਵੀ ਕਰਾਂਗੇ ਜਾਵੇ ਨਿਆਲੋਂ ਜਾਵੇ ਸ਼ੀਦਾਂ ਨੂੰ ਪਾਵੇ ਸਵੇਰ ਨੂੰ ਕਹਿੰਦੇ ਮੜੀਆ ਵੀ ਚੱਕ ਦਿੰਦੇ ਆ ਬੈਠ ਕੇ ਚਲੋ ਠੀਕ ਇਸ ਕਰਕੇ ਬੰਨਿਆ ਕੀ ਹੱਥ ਆਉਂਦੀ ਆਲੇ ਚੱਲੀਏ ਜੀ ਚਲੋ ਚਲੋ ਬਾਬਾ ਜੀ ਚਲੋ ਭਾਈ ਸਾਹ ਜੀ ਚਲੋ ਚਲੋ ਜੀ ਚਲੋ ਬਾਬਾ ਜੀ ਮੈਨੂੰ ਜਲ ਛਕਾਓ ਯਾਰ ਪਹਿਲਾ ਚੱਕਰਵਾਰ ਕੋਲੀ ਸਾਹਿਬ ਉਹ ਕੋਲੀ ਸਾਹਿਬ ਸੁਣੋ ਜੇ ਤੇ ਯਾਰ ਛੋੜੋ ਨਿਆ ਸੀ ਆ ਚਲੋ ਚਲੋ ਯਾਰ ਜਾਂਦੇ ਕਿਉਂ ਨਹੀਂ ਚੰਦੇ ਕੰਮ ਲੈ ਕੇ ਜਾਓ ਦੇਖ ਲੈ ਚੱਲ ਰਹੇ ਹਾਂ ਉੱਚੀ ਲੈ ਕੇ ਜਾਣੇ ਚੱਲੋ ਬਾਕੀ ਜਿਹਨੇ ਰਾਹ ਨਾ ਧਿਆਨਕ ਨਾ ਜੈਦਾ ਤਰਨਜੀਤ ਸਿੰਘ ਇਹ ਜਿਹੜੇ ਕੀਰਤਨ ਕਰਨ ਆਏ ਨੇ ਉਹ ਚੰਕੌਰ ਸਾਹਿਬ ਚੌਂਤੇ ਵਾਲੇ ਦੀ ਫੌਜ ਆ ਪਪਾ ਕੁਲਵਿੰਦਰ ਸਿੰਘ ਜੀ ਇਹ ਪਿੰਡ ਦੇ ਵਿੱਚ ਪਹਿਲਾਂ 2017 ਦੇ ਵਿੱਚ ਵੀ ਰੋਕਿਆ ਗਿਆ ਸੀ ਇੱਥੇ ਪ੍ਰਕਾਸ਼ ਨੂੰ ਇਹ ਮੜੀਆਂ ਨੇ ਜਾਂ ਨਾਲ ਆ ਦੇਖੋ ਸਾਰਾ ਤੁਸੀਂ ਦੇਖੇ ਸਾਰਾ ਉਹਦੇ ਜਾ ਕੇ ਤੇ ਮੜੀਆਂ ਦੇ ਵਿੱਚ ਇਹਨਾਂ ਨੇ ਪ੍ਰਕਾਸ਼ ਅੱਜ ਕਰਿਆ ਜਾਣ ਪੁੱਜ ਕੇ ਜਿੱਦ ਦੇ ਮਾਰਿਆ ਨੇ ਇੱਧਰ ਵੀ ਪ੍ਰਕਾਸ਼ ਹੋਇਆ ਇੱਧਰ ਵੀ ਦਿਖਾ ਦੋ ਮੜਾ ਕੈਮਰਾ ਘਮਾਓ ਇੱਧਰਲੇ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਸੀ ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੱਲ ਰਹੀ ਆ ਅਸੀਂ ਸਤਿਕਾਰ ਕਰਦੇ ਆਂ ਅਸੀਂ ਸਤਿਕਾਰ ਹੀ ਕਰਨਾ ਸੀ ਤੇ ਸਤਕਾਰ ਵਜੋਂ ਸਾਨੂੰ ਮਰਨ ਫੌਜ ਨੇ ਸਾਜਿਆ ਇਹ ਜਿਹੜਾ ਇਹਨਾਂ ਨੇ ਮੜੀਆਂ ਦੇ ਪ੍ਰਕਾਸ਼ ਕੀ ਰਿਹਾ ਅਸੀਂ ਇਹਦੇ ਮਸਲੇ 'ਚ ਆਇਆ ਵੀ ਇਹ ਮੜੀਆਂ 'ਚ ਕਿਉਂ ਕਰਿਆ ਕਾਰਨ ਦੱਸੋ ਸਾਨੂੰ ਤੇ ਇਹ ਕਰਵਾ ਇਹ ਇੱਕ ਮਿੰਟ ਬੇਨਤੀ ਸੁਣੋ ਪਹਿਲਾਂ ਅਸੀਂ ਪ੍ਰਸ਼ਾਸਨ ਕੋਲ ਵੀ ਸਵੇਰ ਦੀ ਸਾਡੀ ਗੱਲ ਚੱਲੀ ਗਿਆ ਅਸੀਂ ਪ੍ਰਸ਼ਾਸਨ ਕੋਲ ਉੱਥੇ ਅੰਦਰ ਸਾਨੂੰ ਉੱਥੇ ਰੋਕੀ ਸਾਨੂੰ ਜਾਣ ਕੇ ਰੋਕੀ ਰੱਖਿਆ ਸਾਨੂੰ ਕਹਿੰਦੇ ਵੀ ਪ੍ਰਕਾਸ਼ ਨਹੀਂ ਹੋਊਗਾ ਉੱਥੇ ਤੇ ਜਾਣ ਬੁੱਝ ਕੇ ਇਹਨਾਂ ਨੇ ਪ੍ਰਕਾਸ਼ ਕਰਵਾਤਾ ਇੱਥੇ ਐਸਜੀਪੀਸੀ ਵਾਲਿਆਂ ਨੇ ਕਿਸੇ ਨੇ ਵੀ ਹਾਮੀ ਐਸਜੀਪੀਸੀ ਕਿਸੇ ਨੇ ਹਾਮੀ ਨਹੀਂ ਭਰੀ ਜੀ ਜੀ ਐਸਜੀਪੀਸੀ ਨਾਲ ਸਾਰਾ ਨਾ ਗੱਲਬਾਤ ਹੋਈ ਆ ਕਿਸੇ ਨੇ ਕੋਈ ਹੰਮੀ ਨਹੀਂ ਭਰੀ ਇੱਥੇ ਗੁਰੂ ਖਾਲਸਾ ਖੁਦ ਨਹੀਂ ਐਸਜੀਪੀਸੀ ਤੋਂ ਫੋਨ ਆਇਆਗਾ ਪ੍ਰਣਾਮ ਸਿੰਘ ਪ੍ਰਣਾਮ ਸਿੰਘ ਉਹਨਾਂ ਦਾ ਫੋਨ ਆਇਆ ਉਹ ਪਟਿਆਲੇੋਂ ਹੱਦ ਗਰੰਟੀ ਆ ਹਾਂਜੀ ਹਾਂ ਹਾਂ ਗੱਲਬਾਤ ਹੋਈ ਆ ਸਾਰੀ ਉਹਨਾਂ ਨੇ ਵੀ ਇਹ ਕਿਹਾ ਵੀ ਮੜੀਆਂ ਤੇ ਨਹੀਂ ਹੋ ਸਕਦਾ ਪ੍ਰਕਾਸ਼ ਫਿਰ ਵੀ ਇਹਨਾਂ ਨੇ ਕਰਵਾਇਆ ਇਹ ਪ੍ਰਸ਼ਾਸਨ ਨੇ ਰਲ ਕੇ ਨਾਲ ਕਰਵਾਇਆ ਦੇਖੋ ਤੁਹਾਨੂੰ ਕਿਵੇਂ ਧੋਖੇ ਜਿ ਰੱਖਿਆ ਤੁਸੀਂ ਸਾਨੂੰ ਧੋਖੇ ਜਿ ਅਸੀਂ ਸਵੇਰ ਦੇ ਆਏ ਹੋਇਆ ਸਾਨੂੰ ਪਹਿਲਾਂ ਕਿਨ ਸਾਡੇ ਨਾਲ ਗੱਲਬਾਤ ਕਰੋ ਵੀ ਅਸੀਂ ਪ੍ਰਕਾਸ਼ ਨਹੀਂ ਹੋਣ ਦਿੰਦੇ ਉੱਥੇ ਸਵੇਰੇ ਪ੍ਰਕਾਸ਼ ਨਹੀਂ ਹੋਇਆ ਸੀ ਜਦੋਂ ਅਸੀਂ ਆਏ ਆ ਉੱਥੇ ਸਾਨੂੰ ਚੌਂਕੀ ਦੇ ਵਿੱਚ ਰੋਕ ਕੇ ਰੱਖਿਆ ਆਪਣਾ ਰੋਟੀ ਪੋਲ ਦੇ ਉੱਪਰ ਤੇ ਅਸੀਂ ਖੜੇ ਰਹੇ ਅਸੀਂ ਕਿਹਾ ਵੀ ਚਲੋ ਗੱਲ ਕਰਦੇ ਆਂ ਕੀ ਕਹਿੰਦੇ ਨੇ ਇਹ ਉੱਥੇ ਸਾਨੂੰ ਜਾਣ ਪੁੱਝ ਕੇ ਰੋਕ ਕੇ ਰੱਖਿਆ ਇਹਨਾਂ ਨੇ ਲੈ ਕੇ ਪ੍ਰਕਾਸ਼ ਕਰ ਲਿਆ ਸਰੂਪ ਹੁਣ ਗੱਲ ਇਹ ਹੋਈ ਆ ਹੁਣ ਇਹ ਗੱਲ ਵੀ ਪ੍ਰਕਾਸ਼ ਕਰੀ ਬੈਠੇ ਨੇ ਇਹ ਮਾਰਾ ਦਾ ਸਰੂਪ ਤੇ ਹੁਣ ਅਸੀਂ ਇੱਕੇ ਗੱਲ ਕਹਿ ਰਹੇ ਆ ਵੀ ਠੀਕ ਆ ਜੋ ਇਹਨਾਂ ਨੇ ਕਰ ਲਿਆ ਇਹਨਾਂ ਨੇ ਲਾਣਤਾ ਲੈ ਲੀਆਂ ਪਿੰਡਿਆਂ ਨੇ ਲੈ ਲੀਆਂ ਪਰ ਹੁਣ ਅਸੀਂ ਕਹਿੰਦੇ ਵੀ ਹਾਂ ਇਹਦਾ ਸਤਕਾਰ ਕਰੋ ਵੀ ਹੁਣ ਉਹਨੂੰ ਸੁਖਾਸ਼ਨ ਕਰਕੇ ਜਿਵੇਂ ਮਹਾਰਾਜ ਸਰੂਪ ਲੈ ਕੇ ਆਏ ਉਵੇਂ ਗੁਰਦੁ ਗੁਰੂ ਘਰ ਛੱਡ ਕੇ ਆਓ ਸਾਡਾ ਕਿਸੇ ਨਾਲ ਕੋਈ ਰੌਲਾ ਹੀ ਨਹੀਂ ਹੈਗਾ ਕੋਲ ਲੋਕ ਲੈ ਜਿਹੜੇ ਕਰੀ ਬੈਠੇ ਆ ਪਿੰਡ ਦੇ ਨੇ ਤਿੰਨ ਚਾਰ ਪਿੰਡ ਨੇ ਸਾਡੇ ਨਾਲ ਪਹਿਲਾਂ ਵਿੱਚ ਗੱਲਾਂ ਕਰਨਾ ਆਏ ਨੇ ਕਿਸੇ ਇਹਨਾਂ ਨੂੰ ਗੱਲਾਂ ਕਰਨੇ ਹੀ ਪਹਿਲਾਂ ਤਾਂ ਪਿੰਡਦਿਆਂ ਨੂੰ ਗੱਲ ਕਰਦਣਾ ਨਹੀਂ ਪਤਾ ਜਿਹੜੇ ਗੱਲ ਕਰਨ ਆਉਂਦਾ ਉਹ ਸਾਨੂੰ ਕਹਿੰਦਾ ਤੁਹਾਨੂੰ ਬਾਣੀ ਆਉਂਦੀ ਆ ਅਸੀਂ ਕਿ ਆ ਬੈਠੋ ਸਾਡੇ ਨਾਲ ਬਰਾਬਰ ਚੌਂਕੜਾ ਲਾਓ ਅਸੀਂ ਬਾਣੀ ਸੁਣਾਉਣੀ ਆ ਤੁਸੀਂ ਵੀ ਸੁਣਾਓ ਆਜੋ ਪੰਜ ਸਿੰਘ ਆਜੋ ਬੈਠੋ ਕਿਹੜਾ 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 ਪੜਦਾ ਬਾਣੀ ਛੱਡਣਾ ਭਾਈ ਕਰੋ ਸਾਡੇ ਨਾਲ ਗੱਲ ਕਿਹੜਾ ਕਰਦਾ ਦੇਖੋ ਇੱਥੇ ਪ੍ਰਕਾਸ਼ ਕਰ ਕਿਰੇਆ ਕਿ ਗੁਰ ਸਤ ਗੁਰ ਕਾ ਜੋ ਸਿੱਖ ਕਾਵੇ ਸੋ ਭਲਕੇ ਉਠਾਰ ਨਾਮ ਤੇ ਆਵੇ ਇਸ਼ਨਾਨ ਕਰੇ ਭਲਕੇ ਪ੍ਰਭਾਤੀ ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾ ਆਵੇ ਤੇ ਗੋੜ ਮੜੀ ਮੱਟ ਭੁੱਲ ਕੇ ਵੀ ਨਹੀਂ ਮੰਨਣਾ ਮਹਾਰਾ ਕਹਿੰਦੇ ਤੇ ਫਿਰ ਗੁਰੂ ਸਾਹਿਬ ਕਿਵੇਂ ਲਿਆਵਾਂਗੇ ਪੰਮਣੀਆਂ ਤੇ ਦੱਸੋ ਮੈਨੂੰ ਹੁਣ ਕੋਈ ਤੁਹਾਡੀ ਆਪਸੀ ਬੈਠ ਕੇ ਗੱਲਬਾਤ ਆਪਸੀ ਬੈਠ ਕੇ ਗੱਲ ਹੋਈ ਹੈ ਪਰ ਇਹ ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰ ਰਹੇ ਪ੍ਰਸ਼ਾਸਨ ਨੇ ਨਾ ਪੂਰਾ ਸਾਥ ਦੇ ਰਿਹਾ ਇਸ ਵਕਤ ਚਾਰ ਪੰਚਾਇਤਾਂ ਚਾਰ ਸਾਨੂੰ ਚੱਕਣ ਨੂੰ ਆਇਆ ਹੋਇਆ ਹੈ ਪ੍ਰੇਸ਼ਾਨ ਗੱਡੀਆਂ ਖੜੀਆਂ ਨੇ ਗੱਡੀਆਂ ਦਿਖਾ ਦਿਓ ਗੱਡੀਆਂ ਖੜੀਆਂ ਨੇ ਲੈ ਜਾਣਗੇ ਅਸੀਂ ਤਾਂ ਕਹ ਵੀ ਇੱਥ ਮੱਥੇ 'ਚ ਮਾਰ ਦੋ ਖਤਮ ਕਰੋ ਸਾਨੂੰ ਗੱਲ ਨਿਪਟੜਦੀ ਆ ਅਸੀਂ ਨਹੀਂ ਖੜਾਂਗੇ ਮੂਰੇ ਸਾਨੂੰ ਢਾ ਦੋ ਇੱਥੋਂ ਖਤਮ ਕਰ ਦੋ ਸਾਨੂੰ ਇੱਥੋਂ ਹੋਰ ਦੱਸੋ ਚਾਰ ਕਰਮਜੀਤ ਸਿੰਘ ਖਾਸ ਸਹੀ ਪਿੰਡ ਕਿਹੜਾ ਹੈ ਲਵਾਣਾ ਟੇਕੂ ਜੀ ਇਹ ਗੱਲ ਹੋਈ ਆ ਜੂਰੇ ਇਹਨੇ ਸਾਡੇ ਉਰੇ ਮੜੀਆਂ 'ਚ ਮਰੇ ਦਾ ਪ੍ਰਕਾਸ਼ ਕਰਦੇ ਸੀ ਕੌਣ ਕਰਦੇ ਸੀ ਪਿੰਡ ਦੇ ਜੀ ਪਿੰਡ ਲਵਾਣਾ ਟੇਕੂ ਦੀ ਪੰਚਾਇਤ ਕਰਮੋ ਦੀ ਪੰਚਾਇਤ ਹਾਂਜੀ ਤੇ ਫਿਰ ਹੁਣ ਕੀ ਰੋਲਾ ਪਿਆ ਸਿੰਘ ਕਿਉਂ ਬੁਲਾਏ ਨੇ ਸਿੰਘ ਤਾਂ ਬੁਲਾਏ ਨੇ ਮਾਰੇ ਦਾ ਹੁਕਮ ਨਾਮਾਦ ਹੋਇਆ ਰ 14 ਦੀ ਰਿਚਾਈ ਸੀ ਬਿਮਰੀ ਮਾਨੀ ਤੇ ਮਰਦਾ ਪ੍ਰਕਾਸ਼ ਨਹੀਂ ਹੋ ਸਕਦਾ 2017 ਦੇ ਵਿੱਚ ਹੀ ਸਮਾਦਾਂ ਚ ਕਰ ਦਿੱਤੀ ਜਦੋਂ ਸਿੰਘ ਆਏ ਉਹਨੇ ਬਾਹਰ ਕਢਾਤਾ ਕਢਾ ਕੇ ਉਹਨੂੰ ਸਾਈਡ ਤੇ ਦੋ ਕਮਰੇ ਦਿੱਤੇ ਬਣਾ ਲੈਣੇ ਉਹਨੇ ਤੇ ਚਮਾਰਾ ਪ੍ਰਕਾਸ਼ ਕਰ ਦਿੱਤੇ ਤੇ ਕੱਲ ਨੂੰ ਦੂਏਤੀ ਦੇ ਭੋਗ ਪਾਦਨੇ ਪਰ ਮਰੇ ਦੇ ਸਰੂਪ ਜਦੋਂ ਕੋਈ ਪ੍ਰਚਾਰਕ ਆਉਂਦਾ ਸੀ ਤਾਂ ਉਸ ਸਮੇਂ ਮੜੀਏ ਚ ਲੈ ਕੇ ਜਾਂਦੇ ਸੀ ਜੇ ਉਹਨੇ ਕਹਿ ਰਹੇ ਨੇ ਵੀ ਇਸ ਤੋਂ ਮੜੀਏ ਚੱਕ ਦਿੰਦੇ ਅਸੀਂ ਰਿਟਰਨ ਚ ਲਿਖ ਕੇ ਦੇ ਦਿੰਨੇ ਵੀ ਮੜੀਆਂ ਬੰਦੇ ਕਰ ਦੇਣ ਇੱਥੋਂ ਹਾਂਜੀ ਰਸਤਾ ਹੀ ਬੰਦ ਹੋ ਜੀ ਉਹ ਰਸਤਾ ਵੀ ਰਸਤਾ ਬੰਦ ਹੋਊਗਾ ਹੋ ਗਿਆ ਜੀ ਉਹਨੇ ਬਾਈ ਨੇ ਜਿਹੜੀ ਜ਼ਮੀਨ ਲਗਦੀ ਆ ਬਾਕੀ ਰਿਟਨ ਜੇ ਲਿਖ ਕੇ ਦੇ ਰਹੇ ਨੇ ਇਹ ਉਹ ਇੰਨਾ ਘਾਪਿਆ ਨੇ ਹੰਗ ਸਿੰਘ ਕਿਉਂ ਆਇਆ ਬਾਹਰ ਕੋ ਖਾਲਸਾ ਬਾਹਰ ਜੇ ਕੀ ਕਹਤੋਂ ਇਹ ਵੀ ਜੀ ਮਸਲਾ ਇਹ ਹੈ ਸਾਡੇ ਉਰੇ ਸਾਧੂ ਹੋਏ ਨੇ ਉਹਨਾਂ ਨੇ ਬੰਦਗੀ ਕੀਤੀ ਐ ਇਸ ਸਥਾਨ ਤੇ ਬੈਠ ਕੇ ਜੀ ਸੁਖਨਾਮ ਹੈ ਜੀ ਮੋਨੀ ਰਾਧਾਰਾਮ ਜੀ ਉਹ ਦਸਤੀ ਡੇਰਾ ਇਹ ਹੈ ਤੇ ਉਦਾਸੀਆਂ ਦਾ ਡੇਰਾ ਤੇ ਉਦਾਸੀਓ ਸਾਧੂ ਸੀਗੇ ਉਹ ਵੀ ਜੀ ਸੰਗ ਤਾਂ 15-20 ਪਿੰਡਾਂ ਦੀਆਂ ਇਕੱਠੀਆਂ ਹੋ ਕੇ ਉਹਨਾਂ ਦੇ ਜਿਹੜਾ ਇਹ ਵਰਸੀ ਹੈ ਮਨਾਉਂਦੀਆਂ ਨੇ ਇਹ ਤੇ 51ਵੀਂ ਵਰਸੀ ਹੈ ਜੀ ਤੇ ਇਹਨਿੰਗ ਸਿੰਘ ਫੌਜਾਂ ਕਹਿੰਦੀਆਂ ਵੀ ਇੱਧਰਲੇ ਪਾਸੇ ਮੜੀਆਂ ਨੇ ਤੁਸੀਂ ਮੜੀਆਂ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ ਵੀ ਇਸ ਗੱਲ ਦਾ ਇਤਰਾਜ਼ ਹੈ ਅਸੀਂ ਨਗਰ ਨਿਵਾਸੀ ਜਿੰਨੇ ਵੀ ਸੀਗੇ ਉੱਥੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਜੇ ਉਹ ਸਾਨੂੰ ਦੱਸ ਦੋ ਜੀ ਉੱਥੇ ਜਾ ਕੇ ਅਸੀਂ ਇਹਨੂੰ ਜਿਹੜੀ ਕੋਈ ਘਾਟ ਹੈ ਸਾਡੇ ਵਿੱਚ ਅਸੀਂ ਉਹਨੂੰ ਪੂਰੀ ਕਰ ਲਾਂਗੇ ਉਹ ਸਾਨੂੰ ਕਹਿੰਦੇ ਵੀ ਇੱਥੇ ਤੁਸੀਂ ਕੰਦ ਕਰ ਦੋ ਗਿਆਨੀ ਪ੍ਰਣਾਮ ਸਿੰਘ ਜੀ ਕਥਾਵਾਚਕ ਆਪਣੇ ਗਿਆਨੀ ਹੈਡ ਗਰੰਟੀ ਹਾਂ ਜੀ ਦੁੱਖਨਵੰਤ ਸਾਹਿਬ ਵਾਲੇ ਜੀ ਤੇ ਉਹ ਉੱਥੇ ਇਹ ਗੱਲ ਦਾ ਫੈਸਲਾ ਹੋ ਗਿਆ ਸੀ ਇਹਨਾਂ ਦੀ ਅਗਵਾਈ ਕਰ ਰਹੇ ਸੀ ਕਿ ਆਪਣੇ ਭਾਈ ਅੰਦਰਜੀਤ ਸਿੰਘ ਜੀ ਪਟਮਾਜਰਾ ਕੱਲ ਉਹ ਵੀ ਉਹਦੇ ਵਿੱਚ ਬੈਠੇ ਜੀ ਫੈਸਲਾ ਹੋ ਗਿਆ ਸੀ ਕੱਲ ਤੇ ਅੱਜ ਅਸੀਂ ਨੇ ਉਹ ਕੰਦ ਕਰਤੀ ਹੈ ਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਜਿੰਨੇ ਵੀ ਸਿੱਖ ਸੰਗਤ ਇੱਥੇ ਇਕੱਠੀ ਹੋਈ ਸੀਗੀ ਤੇ ਉਹ ਲੱਗੇ ਹਨ ਉਹ ਉਹ ਤਾਂ ਮਤਲਬ ਪੰਡਾਲ ਲੱਗ ਗਿਆ ਜੀ ਕੰਦ ਹੋਣ ਤੋਂ ਬਾਅਦ ਇਹ ਸ਼ੁਰੂ ਕੀਤਾ ਜੀ ਮਹਾਰਾਜ ਦਾ ਸਰੂਪ ਲਿਆਂਦਾ ਸੀਗਾ ਇਹਨਾਂ ਨੇ ਆ ਕੇ ਹੁਣ ਰੌਲਾ ਪਾ ਲਿਆ ਵੀ ਇੱਥੇ ਅਸੀਂ ਕਰਨੇ ਨਹੀਂ ਦੇਣਾ ਹੈਗਾ ਉਹ ਫੈਸਲੇ ਤੇ ਖੜੇ ਨਹੀਂ ਹੈਗੇ ਉਹ ਤੋਂ ਮੰਨਕਰ ਹੋ ਗਏ ਜਿਨ੍ਹਾਂ ਨੇ ਆ ਕੇ ਰੌਲਾ ਪਾਇਆ ਉਹਨਾਂ ਦੀ ਕੋਈ ਪਿੰਡ ਦੇ ਵਾਸੀ ਹੈਗੇ ਉਹਨਾਂ ਦੇ ਨਾਲ ਵੀ ਦੋ ਤਿੰਨ ਪਿੰਡ ਦੇ ਹੈਗੇ ਨੇ ਜੀ ਪਰ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ ਸਾਡੇ ਪਿੰਡ ਦੇ ਹੈਗੇ ਦੋ ਤਿੰਨ ਬੰਦੇ ਉਹਨਾਂ ਦੇ ਨਾਲ ਇਹ ਹੁਣ ਕੀ ਫੈਸਲਾ ਹੋਇਆ ਫਿਰ ਦੇਖੋ ਹੁਣ ਕੋਈ ਫੈਸਲਾ ਨਹੀਂ ਹਜੇ ਹੋਇਆ ਹੈਗਾ ਉਹਨਾਂ ਨੂੰ ਉੱਥੇ ਦੁਖਨਵਰਨ ਸਾਹਿਬ ਲੈ ਗਏ ਨੇ ਡਿਪਟੀ ਸਾਹਿਬ ਉੱਥੇ ਜਾ ਕੇ ਉਹਨਾਂ ਨੂੰ ਦੋਹੇ ਤਰ੍ਹਾਂ ਨੂੰ ਪਿੰਡ ਵਾਸੀਆਂ ਨੂੰ ਵੀ ਲਾਇਆ ਹੋਇਆ ਹੈ ਜੀ ਤੇ ਉਹਨਾਂ ਨੂੰ ਵੀ ਉਹ ਨਾਲ ਲੈ ਗਏ ਨੇ ਜੀ ਉੱਥੇ ਜਾ ਕੇ ਜੋ ਵੀ ਫੈਸਲਾ ਹੋਊਗਾ ਉਹਨਾਂ ਦਾ ਉਹ ਸਾਡੇ ਨੂੰ ਸਿਰ ਮੱਥੇ ਆ ਸੀ ਉਹਨੂੰ ਮੰਨਾਂਗੇ ਸੰਨ 2017 ਚ ਕੀ ਗੱਲ ਹੋਈ ਸੀ ਉਹਰੇ ਸੰਨ 2017 ਦੇ ਵਿੱਚ ਨਹੀਂ ਜੀ 2016 ਦੇ ਵਿੱਚ ਹੋਈ ਹੈ ਜੀ 2016 ਦੇ ਵਿੱਚ ਜਿਹੜਾ ਮਸਲਾ ਸੀ ਇੱਥੇ ਅਖੰਡ ਪਾਠ ਦਾ ਸੀਗਾ ਵੀ ਅੰਦਰ ਸਮਾਧਾਂ ਤੇ ਅਖੰਡ ਪਾਠ ਪ੍ਰਕਾਸ਼ ਨਹੀਂ ਹੋ ਸਕਦਾ ਕਾਲਤਾ ਸਾਹਿਬ ਦਾ ਹੁਕਮਨਾਮਾ ਹੈ ਜੀ ਅਸੀਂ ਉਹ ਉਹਨੂੰ ਮੰਨ ਲਿਆ ਜੀ ਅਸੀਂ ਵੀ ਇੱਥੇ ਪ੍ਰਕਾਸ਼ ਨਹੀਂ ਕਰਾਂਗੇ ਅਸੀਂ ਨੇ ਬੱਖਰੇ ਕਮਰੇ ਬਣਾ ਕੇ ਬਾਹਰ ਦੇ ਪਾਸੇ ਉੱਥੇ 2016 ਤੋਂ ਅਖੰਡ ਪਾਠ ਸਾਹਿਬ ਉੱਥੇ ਚੱਲਦੇ ਨੇ ਉਸੇ ਦਿਨ ਦੇ ਅਕਾਲ ਤਖਤ ਸਾਹਿਬ ਵੱਲੋਂ ਡਿਊਟੀ ਲੱਗੀ ਸੀ ਗਿਆਨੀ ਹਰਪਾਲ ਸਿੰਘ ਜੀ ਫਤੇਗੜ ਸਾਹਿਬ ਵਾਲੇ ਉਹਨਾਂ ਨੇ ਆ ਕੇ ਇੱਥੇ ਮੌਕਾ ਦੇਖਿਆ ਜੀ ਉਹ ਕਹਿ ਕੇ ਗਏ ਸੀ ਵੀ ਤੁਸੀਂ ਫਿਲਹਾਲ ਇੱਥੇ ਨਹੀਂ ਕਰਾਂਗੇ ਉਹ ਤੇ ਆ ਨਾਲ ਸਕੂਲ ਹੈ ਜੀ ਆਪਣੇ ਤੁਹਾਡੇ ਬੈਕ ਸਾਈਡ ਇੱਥੇ ਅਸੀਂ ਨੇ ਪ੍ਰਕਾਸ਼ ਸਕੂਲ ਦੇ ਵਿੱਚ ਕੀਤਾ ਸੀਗਾ ਜੀ ਉਸ ਤੋਂ ਬਾਅਦ 2017 ਦੇ ਵਿੱਚ ਉੱਥੇ ਪ੍ਰਕਾਸ਼ ਹੋਇਆ ਜੀ ਅਸੀਂ ਜਗ੍ਹਾ ਲੈ ਲਈ ਸੀ ਤੇ ਉੱਥੇ ਚੱਲਦਾ ਹੁੰਦਾ ਜੀ ਉਸ ਤੋਂ ਬਾਅਦ ਜਿਹੜੀ ਗੱਲ ਅਸੀਂ ਦੀਵਾਨ ਲੱਗਣ ਦੀ ਸਤਸੰਗ ਹੁੰਦਾ ਦੋ ਦੀਵਾਨ ਹੁੰਦੇ ਨੇ ਲੋਹੜੀ ਤੇ ਮਾਗੀ ਦਾ ਜੀ ਉਹਦੇ ਵਿੱਚ ਉਹ ਸਾਨੂੰ ਆਗਿਆ ਦੇ ਕੇ ਸੀ ਤੁਸੀਂ ਦੀਵਾਨ ਇੱਥੇ ਲਾ ਸਕਦੇ ਹੋ ਪਰ ਤੁਸੀਂ ਇੱਥੇ ਅਖੰਡ ਪਾਠ ਪ੍ਰਕਾਸ਼ ਨਾ ਕਰਿਓ ਵੀ 2 ਘੰਟੇ ਦਾ ਸਮਾਗਮ ਤਾਂ ਕਨਾਤਾ ਲਾ ਕੇ ਇੱਧਰ ਕੋਈ ਬੰਦਾ ਨਾ ਜਾਵੇ ਕੋਈ ਮੜੀ ਮਸਾਣੀ ਨੂੰ ਪੂਜੇ ਨਾ ਵੀ ਇੱਥੇ ਦੀਵਾਨ ਤੁਸੀਂ ਲਾ ਸਕਦੇ ਹੋ ਜੇ ਕਹਿੰਦੀ ਹਰਪਾਲ ਸਿੰਘ ਜੀ ਕਹੇਗੇ ਸੀ ਗਿਆਨੀ ਹਰਪਾਲ ਸਿੰਘ ਜੀ ਆਏ ਸੀ ਜੀ ਅੱਛਾ ਜੀ ਤੇ ਹੁਣ ਮਤਲਬ ਕਿ ਉਹਨਾਂ ਨੇ ਇੱਥੇ ਕਰਨ ਤੋਂ ਰੋਕਿਆ ਇਹਨਾਂ ਨੇ ਹੁਣ ਸਾਨੂੰ ਇੱਥੇ ਕਰਨ ਤੋਂ ਰੋਕਿਆ ਸੀ ਇਹ ਬੇਨਤੀ ਕੀਤੀ ਹੈ ਨਿਮਰਤਾ ਸਹਿਤ ਇਹਨਾਂ ਨੂੰ ਵੀ ਅਸੀਂ ਤੁਹਾਡੇ ਨਾਲ ਆ ਤੁਸੀਂ ਵੀ ਮਹਾਰਾਜੀ ਕੋਈ ਮਾੜੀ ਗੱਲ ਨਹੀਂ ਹੈਗੀ ਤੁਸੀਂ ਸਤਕਾਰ ਦੀ ਗੱਲ ਕਰਦੇ ਹੋ ਅਸੀਂ ਵੀ ਤੁਹਾਡੇ ਨਾਲ ਸਤਕਾਰ ਦੀ ਗੱਲ ਕਰਦੇ ਆਂ ਵੀ ਇਹ ਸਤਕਾਰ ਨੂੰ ਅਸੀਂ ਕਿਵੇਂ ਬਰਕਰਾਰ ਰੱਖੀਏ ਸਾਡੇ ਵਿੱਚ ਕੋਈ ਘਾਟ ਹੈ ਕਿਧਰੇ ਪਾਸੇ ਅਸੀਂ ਕੰਦ ਕਰਦੀਏ ਉੱਚੀ ਕਰਦੀਏ ਨੀਵੀਂ ਕਰਦੇ ਕੀ ਤੁਸੀਂ ਚਾਹੁੰਦੇ ਆਂ ਅਸੀਂ ਉਹ ਕਰਨ ਵਾਸਤੇ ਤਿਆਰ ਆਂ ਉਹ ਇਹਨਾਂ ਸਾਡੀ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਹੈਗੇ ਇਹ ਕਿਹੋ ਜਿਹੀ ਕੀ ਗੱਲ ਹੋਈ ਸੀ ਅੱਜ ਜਿਹੜਾ ਇਹ ਰੋਲਾ ਪਿਆ ਬਲਖ ਸਿੰਘ ਨਾਲ ਇਹ ਖੰਡਵੜ ਸਾਹਿਬ ਕਰਾਉਂਦੇ ਹੁੰਦੇ ਨੇ ਆਏ ਸਾਲ ਉਹ ਕੋਈ ਜਗ੍ਹਾ ਨੂੰ ਲੈ ਕੇ ਇਸ਼ੂ ਸੀਗਾ ਉਹ ਦੋਨਾਂ ਨੇ ਧਿਰਾਂ ਦੀ ਸੁਣਵਾਈ ਕਰ ਲਈ ਆਪਣਾ ਆਪਣਾ ਲਖਨਵਾਰ ਸਾਹਿਬ ਤੋਂ ਆਏ ਸੀਗੇ ਹੈਡ ਗ੍ਰੰਥ ਉਹ ਜਥੇਦਾਰ ਸਾਹਿਬ ਤੇ ਉਹਨਾਂ ਨੇ ਸਾਰਾ ਕਰਤਾ ਵੀ ਕੰਦ ਕਰਕੇ ਤੁਸੀਂ ਕਰ ਸਕਦੇ ਤੇ ਹੁਣ ਫਿਰ ਪਿੰਡ ਵਾਲੇ ਕਰ ਰਹੇ ਨੇ ਜੀ ਹਾਂ ਜੀ ਹਾਂ ਉਹ ਕਰ ਰਹੇ ਨੇ ਜੀ ਉਹ ਕਹਿੰਦੇ ਨੇ ਵੀ ਕਰ ਸਕਦੇ ਹੋ ਫਿਰ ਉਹ ਲਹਿੰਗ ਸਿੰਘ ਕਿਉਂ ਰੋਕ ਰਹੇ ਹੁੰਦੇ ਪਹਿਲਾਂ ਉਹ ਕੰਦ ਦਾ ਇਸ਼ੂ ਸੀਗਾ ਉਹ ਕਹਿੰਦੇ ਵੀ ਕੰਦ ਕਰਕੇ ਤੁਸੀਂ ਕਰ ਲਓ ਫਿਰ ਉਹ ਮੰਨ ਗਏ ਨੇ ਹੰਗ ਸਿੰਘ ਤੇ ਕੰਦ ਦੇ ਪਰਲੇ ਪਾਸੇ ਕੀ ਗੱਲ ਹੈ ਮਤਲਬ ਕਿਉਂ ਨਹੀਂ ਕਰ ਰਹੇ ਨੇ ਕੋਈ ਜਗਾ ਜੁਗਾ ਦਾ ਜੀ ਇਹਨਾਂ ਦਾ ਇਸ਼ੂ ਉਹ ਉਹਦੇ ਕਰਕੇ ਸੀ। ਸਹੀ ਆ ਮੜੀਆਂ ਨੇ ਉੱਧਰਲੇ ਪਾਸੇ ਕੋਈ ਹਾਂ ਮੜੀਆਂ ਦਾਖਦੇ ਨੇ ਜੀ ਉਧਰਲੀ ਸਾਈਡ ਮੜੀਆਂ ਨੇ। ਅੱਛਾ। ਤੇ ਹੁਣ ਕੀ ਨਿਬੜ ਗਿਆ ਜੀ ਕੰਮ? ਹਾਂ ਜੀ ਹਾਂ ਫੈਸਲਾ ਹੋ ਗਿਆ ਨਾਲ।